ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਬੈਰਾਗਣ ਮਹੱਲਾ ਤੀਜਾ। ਸਤਿਗੁਰ ਤੇ ਗਿਆਨ ਪਾਇਆ, ਹਰ ਤਤ ਵਿਚਾਰਾ। ਮਤ ਮਲੀਨ ਪ੍ਰਗਟ ਭਈ, ਜਾਪ ਨਾਮ ਮੁਰਾਰਾ।
ਮਤ ਮਲੀਨ ਪ੍ਰਗਟ ਭਈ, ਇੱਥੇ ਵਿਸਰਾਮ ਹੈ। ਜਪ ਨਾਮ ਮੁਰਾਰਾ।
ਸਿਵ ਸਕਤ ਮਿਟਾਈਆ, ਚੂਕਾ ਅੰਧਿਆਰਾ। ਧੁਰ ਮਸਤਕ ਜਿਨ ਕਉ ਲਿਖਿਆ, ਤਿਨ ਹਰ ਨਾਮ ਪਿਆਰਾ। ਹਰ ਕਿਤ ਬਿਧ ਪਾਈਐ ਸੰਤ ਜਨਹੁ।
ਹਰ ਇੱਥੇ ਯਮਕ ਲਾ ਦੇਣੀ ਹੈ। ਹਰ ਕਿਤ ਬਿਧ ਪਾਈਐ, ਇੱਥੇ ਠਮਕ, ਸੰਤ ਜਨਹੁ, ਇੱਥੇ ਵਿਸਰਾਮ।
ਹਰ ਕਿਤ ਬਿਧ ਪਾਈਐ ਸੰਤ ਜਨਹੁ, ਜਿਸ ਦੇਖ ਹਉ ਜੀਵਾ। ਹਰ ਬਿਨ ਚਸਾ ਨ ਜੀਵਤੀ, ਗੁਰ ਮੇਲਿਓ ਹਰ ਰਸ ਪੀਵਾ।
ਗੁਰ ਮਿਲਿਓ ਹਰ ਰਸ ਪੀਵਾ।
ਰਹਾਉ। ਹਉ ਹਰ ਗੁਣ ਗਾਵਾ, ਨਿਤ ਹਰ ਸੁਣੀ।
ਇੱਥੇ ਵਿਸਰਾਮ ਲਾਉਣਾ ਹੈ। ਹਉ ਹਰ ਗੁਣ ਗਾਵਾ, ਨਿਤ ਹਰ ਸੁਣੀ।
ਹਰ ਹਰ ਗਤ ਕੀਨੀ, ਹਰ ਰਸ ਗੁਰ ਤੇ ਪਾਇਆ। ਮੇਰਾ ਮਨ ਤਾਨ ਲੀਨੀ, ਧੰਨ ਧੰਨ ਗੁਰ ਸਤਪੁਰਖ ਹੈ।
ਧੰਨ ਧੰਨ ਗੁਰ ਸਤਪੁਰਖ ਹੈ। ਗੁਰ ਪਦ ਤੇ ਠਮਕ ਲਾ ਦੇਣੀ ਹੈ। ਧੰਨ ਧੰਨ ਗੁਰ ਸਤਪੁਰਖ ਹੈ।
ਧੰਨ ਧੰਨ ਗੁਰ ਸਤਪੁਰਖ ਹੈ, ਜਿਨ ਭਗਤ ਹਰ ਦੀਨੀ। ਜਿਸ ਗੁਰ ਤੇ ਹਰ ਪਾਇਆ, ਸੋ ਗੁਰ ਹਮ ਕੀਨੀ।
ਹਾਂ, ਇਹ ਵੀ ਠਮਕ ਯਾਦ ਰੱਖਣੀ ਹੈ। ਜਿਸ ਗੁਰ ਤੇ, ਇੱਥੇ ਠਮਕ, ਹਰ ਪਾਇਆ, ਇੱਥੇ ਵਿਸਰਾਮ, ਸੋ ਗੁਰ ਹਮ ਕੀਨੀ।
ਗੁਣ ਦਾਤਾ ਹਰ ਰਾਇ ਹੈ, ਹਮ ਅਵਗਣਿਆਰੇ। ਪਾਪੀ ਪਾਥਰ ਡੂਬਦੇ, ਗੁਰਮਤਿ ਹਰ ਤਾਰੇ।
ਪਾਪੀ ਪਾਥਰ ਡੁੱਬਦੇ, ਪਾਪੀ ਪਾਥਰ ਡੁੱਬਦੇ, ਗੁਰਮਤਿ ਹਰ ਤਾਰੇ।
ਪਾਪੀ ਪਾਥਰ ਡੂਬਦੇ, ਗੁਰਮਤਿ ਹਰ ਤਾਰੇ। ਤੂੰ ਗੁਣ ਦਾਤਾ ਨਿਰਮਲਾ, ਹਮ ਅਵਗਣਿਆਰੇ। ਹਰ ਸਰਣਾਗਤ ਰਾਖ ਲੇਹ, ਹਰ ਸਰਣਾਗਤ ਰਾਖ ਲੇਹ, ਮੂੜ ਮੁਗਧ ਨਿਸਤਾਰੇ। ਸਹਿਜ ਆਨੰਦ ਸਦਾ ਗੁਰਮਤੀ, ਹਰ ਹਰ ਮਨ ਧਿਆਇਆ। ਸੱਜਣ ਹਰ ਪ੍ਰਭ ਪਾਇਆ, ਘਰ ਸੋਹਿਲਾ ਗਾਇਆ। ਹਰ ਦਇਆ ਧਾਰ ਪ੍ਰਭ ਬੇਨਤੀ।
ਹਰ ਦਇਆ ਧਾਰ ਪ੍ਰਭ ਬੇਨਤੀ।
ਹਰ ਹਰ ਚੇਤਾਇਆ। ਜਨ ਨਾਨਕ ਮੰਗੈ ਧੂੜ ਤਿਨ, ਜਿਨ ਸਤਿਗੁਰ ਪਾਇਆ।
ਜਨ ਨਾਨਕ ਮੰਗੈ ਧੂੜ ਤਿਨ, ਇੱਥੇ ਵਿਸਰਾਮ, ਜਿਨ ਸਤਿਗੁਰ ਪਾਇਆ।
ਗੌੜੀ ਗੁਆਰੇਰੀ ਮਹੱਲਾ ਚੌਥਾ। ਚੌਥਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਾਂਜੀ, ਇੱਥੇ ਦੋ ਵਾਰੀ ਹੀ ਚੌਥਾ ਚੌਥਾ ਉਚਾਰਨ ਕਰਨਾ ਹੈ। ਇਹ ਪਹਿਲਾਂ ਵੀ ਸ੍ਰੀ ਰਾਗ ਦੇ ਵਿੱਚ ਦੱਸ ਦਿੱਤਾ ਸੀ ਵੀ ਜਿੱਥੇ ਅੰਕਾਂ ਦੇ ਵਿੱਚ ਪਹਿਲਾਂ ਲਿਖਿਆ ਹੋਵੇ ਤੇ ਅੱਖਰਾਂ 'ਚ ਬਾਅਦ ਵਿੱਚ ਲਿਖਿਆ ਹੋਵੇ, ਉੱਥੇ ਦੋਵੇਂ ਵਾਰੀ ਉਚਾਰਨ ਕਰਨਾ ਹੈ। ਜਿੱਥੇ ਅੱਖਰਾਂ ਦੇ ਵਿੱਚ ਪਹਿਲਾਂ ਚੌਥਾ ਜਾਂ ਪਹਿਲਾ ਪਦ ਲਿਖਿਆ ਹੋਵੇ, ਮਗਰੋਂ ਅੰਕਾਂ ਦੇ ਵਿੱਚ ਹੋਵੇ, ਉੱਥੇ ਇੱਕ ਵਾਰੀ ਉਚਾਰਨ ਕਰਨਾ ਹੈ। ਨਾਲੇ ਚੌਥਾ ਉਚਾਰਨ ਕਰਨਾ, ਚੌਥਾ ਨਹੀਂ ਕਹਿਣਾ, ਊੜਾ ਊੜਿਆ ਬੰਦ ਮੂੰਹ ਵਾਲਾ ਔਂਕੜ ਹੈ, ਚੌਥਾ ਬੋਲਣਾ ਤੇ ਚੌਪਦੇ ਇਸ ਤਰ੍ਹਾਂ ਉਚਾਰਨ ਕਰਨਾ।
ਗੌੜੀ ਗੁਆਰੇਰੀ ਮਹੱਲਾ ਚੌਥਾ। ਚੌਥਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਡਿਤ ਸਾਸਤ ਸਿਮਰਿਤ ਪੜਿਆ, ਜੋਗੀ ਗੋਰਖ ਗੋਰਖ ਕਰਿਆ।
ਪੜਿਆ ਪਦ ਜਿਹੜਾ ਭਾਰਾ ਹੀ ਉਚਾਰਨ ਕਰਨਾ। ਪੰਡਿਤ, ਇੱਥੇ ਵਿਸਰਾਮ ਹੈ। ਸਾਸਤ ਸਿਮਰਿਤ ਪੜਿਆ, ਜੋਗੀ ਗੋਰਖ ਗੋਰਖ ਕਰਿਆ।
ਮੈਂ ਮੂਰਖ ਹਰ ਹਰ ਜਪ ਪੜਿਆ, ਨਾ ਜਾਣਾ ਕਿਆ ਗਤ RAM ਹਮਾਰੀ।
ਕਿਆ ਗਤ, ਇੱਥੇ ਠਮਕ, ਨਾ ਜਾਣਾ ਕਿਆ ਗਤ RAM ਹਮਾਰੀ।
ਹਰ ਭਜ ਮਨ ਮੇਰੇ ਤਰ ਭਵਜਲ ਤੂੰ ਤਾਰੀ। ਰਹਾਉ। ਸੰਨਿਆਸੀ ਵਿਭੂਤ ਲਾਇ ਦੇਹ ਸਵਾਰੀ, ਪਰ
ਹਾਂ, ਸੰਨਿਆਸੀ, ਇੱਥੇ ਯਮਕ, ਵਿਭੂਤ ਲਾਏ, ਸੰਨਿਆਸੀ ਵਿਭੂਤ ਲਾਏ ਦੇਹ ਸਵਾਰੀ।
ਤਿਆਗ ਕਰੀ ਬ੍ਰਹਮਚਾਰੀ। ਮੈਂ ਮੂਰਖ ਹਰ ਆਸ ਤੁਮਾਰੀ।
ਪਰ ਤ੍ਰੈ ਤਿਆਗ, ਇੱਥੇ ਕਰੀ ਬ੍ਰਹਮਚਾਰੀ, ਮੈਂ ਮੂਰਖ ਹਰ ਆਸ ਤੁਮਾਰੀ।
ਖੱਤਰੀ ਕਰਮ ਕਰੇ ਸੂਰਤਨ ਪਾਵੈ।
ਹਾਂ, ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ, ਇਸ ਨੂੰ ਸੂਰਤਨ ਨਹੀਂ ਕਹਿਣਾ, ਸੂਰਤਨ ਉਚਾਰਨ ਕਰਨਾ। ਸੱਸੇ ਤੋਂ ਡੈਸ਼ ਦੇ ਦੇਣੀ ਹੈ, ਯਾਨੀ ਸੂ ਰਤਨ, ਪਾਠ ਇਕੱਠਾ ਹੀ ਕਰਨਾ ਹੈ। ਖੱਤਰੀ ਖੱਤਰੀ ਕਰਮ ਕਰੇ ਸੂਰਤਨ ਪਾਵੈ।
ਸੂਦ ਵੈਸ ਪਰ ਕਿਰਤ ਕਮਾਵੈ। ਮੈਂ ਮੂਰਖ ਹਰ ਨਾਮ ਛਡਾਵੈ। ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ। ਗੁਰਮੁਖ ਨਾਨਕ ਦੇ ਵਡਿਆਈ, ਮੈਂ ਅੰਧਲੇ ਹਰ ਟੇਕ ਟਿਕਾਈ।
ਗੌੜੀ ਗੁਆਰੇਰੀ ਮਹੱਲਾ ਚੌਥਾ। ਨਿਰਗੁਣ ਕਥਾ ਕਥਾ ਹੈ ਹਰ ਕੀ।
ਨਿਰਗੁਣ ਕਥਾ, ਇੱਥੇ ਵਿਸਰਾਮ, ਕਥਾ ਹੈ ਹਰ ਕੀ।
ਭਜ ਮਿਲ ਸਾਧੂ ਸੰਗਤ ਜਨ ਕੀ।
ਭਜ ਮਿਲ ਸਾਧੂ, ਇੱਥੇ ਵਿਸਰਾਮ ਹੈ, ਭਾਜ ਪਦ ਤੇ ਯਮਕ ਹੈ। ਭਜ ਮਿਲ ਸਾਧੂ ਸੰਗਤ ਜਨ ਕੀ।
ਭਜ ਮਿਲ ਸਾਧੂ ਸੰਗਤ ਜਨ ਕੀ। ਤਰ ਭੌਜਲ ਅਕਥ ਕਥਾ ਸੁਨ ਹਰ ਕੀ।
ਤਰ ਭੌਜਲ, ਇਹ ਭਵਜਲ ਨਹੀਂ ਕਹਿਣਾ, ਕਿਤੇ ਭਵਜਲ ਆਉਂਦਾ, ਕਿਤੇ ਊੜਾ ਔਂਕੜ, ਭੌਜਲ, ਇੱਥੇ ਵਿਸਰਾਮ ਹੈ। ਤਰ ਭੌਜਲ ਅਕਥ ਕਥਾ ਸੁਨ, ਇੱਥੇ ਠਮਕ। ਅਕਥ ਪੋਲਾ ਹੀ ਬੋਲਣਾ, ਅਕਥ ਕਥਾ ਸੁਨ ਹਰ ਕੀ, ਹਰ ਕੀ ਇਕੱਠਾ ਨਹੀਂ ਕਹਿਣਾ।
ਗੋਬਿੰਦ ਸਤ ਸੰਗਤ ਮੇਲਾਏ।
ਗੋਬਿੰਦ ਪਾਠ ਇਕੱਠਾ ਹੀ ਕਰਨਾ। ਗੋਬਿੰਦ ਸਤ ਸੰਗਤ ਮੇਲਾਏ।
ਗੋਬਿੰਦ ਸਤ ਸੰਗਤ ਮੇਲਾਏ। ਹਰ ਰਸ ਰਸਨਾ RAM ਗੁਣ ਗਾਏ। ਰਹਾਉ। ਜੋ ਜਨ ਧਿਆਵਹਿ ਹਰ ਹਰ ਨਾਮਾ, ਤਿਨ ਦਾਸਨ ਦਾਸ ਕਰਹੁ ਹਮ ਰਾਮਾ।
ਇਹ ਜਿਹੜਾ ਕਰਹੁ ਪਦ ਹੈ ਨਾ, ਇਹ ਦੇਹਲੀ ਦੀਪਕ ਹੈ। ਤਿਨ ਦਾਸਨ ਦਾਸ ਕਰਹੁ ਹਮ ਰਾਮਾ, ਹਮ ਤੇ ਯਮਕ ਲੱਗ ਜਾਈ, ਕਰਹੁ ਤੇ ਲਾ ਦੋ ਵਿਸਰਾਮ। ਤਿਨ ਦਾਸਨ ਦਾਸ ਕਰਹੁ ਹਮ ਰਾਮਾ।
ਤਿਨ ਦਾਸਨ ਦਾਸ ਕਰਹੁ ਹਮ ਰਾਮਾ। ਜਨ ਕੀ ਸੇਵਾ ਊਤਮ ਕਾਮਾ। ਜੋ ਹਰ ਕੀ ਹਰ ਕਥਾ ਸੁਨਾਵੈ।
ਨਾਣਾ ਲਾ ਕੇ ਸੁਣਾਵੈ।
ਜੋ ਹਰ ਕੀ ਹਰ ਕਥਾ ਸੁਣਾਵੈ, ਸੋ ਜਨ ਹਮਰੈ ਮਨ ਚਿਤ ਭਾਵੈ। ਜਨ ਪਗ ਰੇਣ ਵਡ ਭਾਗੀ ਪਾਵੈ। ਸੰਤ ਜਨਾ ਸਿਓ ਪ੍ਰੀਤ ਬਨ ਆਈ।
ਹਾਂ, ਬਾਨ ਆਈ, ਬਨਿਆਈ ਨਹੀਂ ਕਹਿਣਾ ਹੈ। ਸੰਤ ਜਨਾ ਸਿਓ, ਇੱਥੇ ਵਿਸਰਾਮ, ਪ੍ਰੀਤ ਬਨ ਆਈ।
ਸੰਤ ਜਨਾ ਸਿਓ ਪ੍ਰੀਤ ਬਨ ਆਈ। ਜਿਨ ਕੋ ਲਿਖਤ ਲਿਖਿਆ।
ਜੇਨ ਕੋ ਲਿਖਤ ਲਿਖਿਆ ਧੁਰ ਪਾਈ।
ਜਿਨ ਕੋ ਲਿਖਤ ਲਿਖਿਆ ਧੁਰ ਪਾਈ, ਤੇ ਜਨ ਨਾਨਕ ਨਾਮ ਸਮਾਈ।
ਤੇ ਜਨ ਨਾਨਕ ਨਾਮ ਸਮਾਈ।
ਤੇ ਜਨ ਨਾਨਕ ਨਾਮ ਸਮਾਈ।
ਗੌੜੀ ਗੁਆਰੇਰੀ ਮਹੱਲਾ ਚੌਥਾ।
ਮਾਤਾ ਪ੍ਰੀਤ ਕਰੇ ਪੁੱਤ ਖਾਏ।
ਹਾਂ, ਮਾਤਾ ਪਦ ਪੋਲਾ ਉਚਾਰਨ ਕਰਨਾ ਹੈ, ਪੁੱਤ ਕਸ ਕੇ ਬੋਲਣਾ ਹੈ।
ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਾਇ।
ਨਾਇ ਪਦ ਵੀ ਭਾਰਾ ਉਚਾਰਨ ਕਰਨਾ।
ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ, ਤੇ ਹਰ ਜਨ ਹਰ ਮਿਲਹੁ ਹਮ ਪਿਆਰੇ। ਜਿਨ ਮਿਲਿਆ ਦੁਖ ਜਾਹਿ ਹਮਾਰੇ। ਰਹਾਉ।
ਜੈਨ ਮਿਲਿਆ ਦੁਖ ਜਾਹਿ ਹਮਾਰੇ। ਰਹਾਉ।
ਜਿਉ ਮਿਲ ਬਛਰੇ ਗਊ ਪ੍ਰੀਤ ਲਗਾਵੈ।
ਜਿਉ ਮਿਲ ਬਛਰੇ, ਜਿਉ ਤੇ ਯਮਕ ਲੱਗ ਜਾਏਗੀ, ਜਿਉ ਮਿਲ ਬਛਰੇ ਗਊ ਪ੍ਰੀਤ ਲਗਾਵੈ।
ਕਾਮਨ ਪ੍ਰੀਤ ਜਾ ਪਿਰ ਘਰ ਆਵੈ।
ਕਾਮਨ ਪ੍ਰੀਤ, ਇੱਥੇ ਵਿਸਰਾਮ, ਜਾ ਪਿਰ ਘਰ ਆਵੈ, ਪਿਰ ਘਰ ਨਹੀਂ ਕਹਿਣਾ। ਕਾਮਨ ਪ੍ਰੀਤ ਜਾ ਪਿਰ ਘਰ ਆਵੈ।
ਕਾਮਨ ਪ੍ਰੀਤ ਜਾ ਪਿਰ ਘਰ ਆਵੈ, ਹਰ ਜਨ ਪ੍ਰੀਤ ਜਾ ਹਰ ਜਸ ਗਾਵੈ। ਸਾਰਿੰਗ ਪ੍ਰੀਤ ਬਸੈ ਜਲ ਧਾਰਾ।
ਹਾਂਜੀ, ਜਲ ਧਾਰਾ ਪਾਠ ਜਿਹੜਾ ਨਾ ਇਹ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ, ਉਂਝ ਵੱਖਰਾ ਵੱਖਰਾ ਲਿਖਿਆ ਹੋਇਆ। ਜਲ ਧਾਰਾ ਦਾ ਅਰਥ ਕੀਤਾ ਜਾਂਦਾ ਬੱਦਲ। ਸਾਰਿੰਗ ਪ੍ਰੀਤ ਬਸੈ ਜਲ ਧਾਰਾ।
ਨਰਪਤ ਪ੍ਰੀਤ ਮਾਇਆ ਦੇਖ ਪਸਾਰਾ, ਹਰ ਜਨ ਪ੍ਰੀਤ ਜਪੈ ਨਿਰੰਕਾਰਾ। ਹਰ ਪ੍ਰਾਣੀ ਪ੍ਰੀਤ ਨਰ ਪ੍ਰਾਣੀ ਪ੍ਰੀਤ ਮਾਇਆ ਧਨ ਖਾਟੇ, ਗੁਰ ਸਿੱਖ ਪ੍ਰੀਤ ਗੁਰ ਮਿਲੈ ਗਲਾਟੇ।
ਨਰ
ਜਨ ਨਾਨਕ ਪ੍ਰੀਤ ਸਾਧ ਪਗ ਚਾਟੇ।
ਜਨ ਨਾਨਕ ਪ੍ਰੀਤ, ਨਾਨਕ ਪ੍ਰੀਤ ਨਹੀਂ ਇਕੱਠਾ ਕਹਿ ਦੇਣਾ, ਜਨ ਨਾਨਕ ਪ੍ਰੀਤ, ਇੱਥੇ ਵਿਸਰਾਮ, ਸਾਧ ਪਗ ਚਾਟੇ।
ਗੌੜੀ ਗੁਆਰੇਰੀ ਮਹੱਲਾ ਚੌਥਾ। ਭੀਖਕ ਪ੍ਰੀਤ ਭੀਖ ਪ੍ਰਭ ਪਾਏ, ਭੂਖੇ ਪ੍ਰੀਤ ਹੋਵੈ ਅੰਨ ਖਾਏ।
ਹਾਂਜੀ, ਹੋਵੈ ਤੇ ਵਿਸਰਾਮ ਲਾਉਣਾ ਹੈ। ਭੂਖੇ ਪ੍ਰੀਤ ਹੋਵੈ ਅੰਨ ਖਾਏ।
ਗੁਰ ਸਿੱਖ ਪ੍ਰੀਤ ਗੁਰ ਮਿਲ ਆਗਾਏ।
ਗੁਰ ਮਿਲ, ਇੱਥੇ ਠਮਕ ਲਾ ਦੇਣੀ ਹੈ, ਗੁਰ ਮਿਲ ਆਗਾਏ।
ਗੁਰ ਸਿੱਖ ਪ੍ਰੀਤ ਗੁਰ ਮਿਲ ਆਗਾਏ। ਹਰ ਦਰਸ਼ਨ ਦੇਹ ਹਰ ਆਸ ਤੁਮਾਰੀ, ਹਰ ਦਰਸ਼ਨ ਦੇਹ ਹਰ ਆਸ ਤੁਮਾਰੀ। ਕਰ ਕਿਰਪਾ ਲੋਚ ਪੂਰ ਹਮਾਰੀ।
ਕਰ ਕਿਰਪਾ ਲੋਚਪੂਰ ਹਮਾਰੀ।
ਰਹਾਉ। ਚਕਵੀ ਪ੍ਰੀਤ ਸੂਰਜ ਮੁਖ ਲਾਗੈ, ਮਿਲੈ ਪਿਆਰੇ ਸਭ ਦੁਖ ਤਿਆਗੈ। ਗੁਰ ਸਿੱਖ ਪ੍ਰੀਤ ਗੁਰੂ ਮੁਖ ਲਾਗੈ, ਬਛਰੇ ਪ੍ਰੀਤ ਖੀਰ ਮੁਖ ਪਾਏ, ਬਛਰੇ ਪ੍ਰੀਤ ਖੀਰ ਮੁਖ ਖਾਏ, ਹਿਰਦੈ ਬਿਗਸੈ ਦੇਖੈ ਮਾਇ।
ਹਾਂਜੀ, ਖਾਏ ਪਦ ਹੈ। ਬਚਰੇ ਪ੍ਰੀਤ ਖੀਰ ਮੁਖ ਖਾਏ, ਹਿਰਦੈ ਬਿਗਸੈ ਦੇਖੈ ਮਾਏ।
ਗੁਰ ਸਿੱਖ ਪ੍ਰੀਤ ਗੁਰੂ ਮੁਖ ਲਾਏ। ਹੋਰ ਸਭ ਪ੍ਰੀਤ ਮਾਇਆ ਮੋਹ ਕਾਚਾ, ਬਿਨਸ ਜਾਏ ਕੂਰਾ ਕਚ ਪਾਚਾ।
ਹਾਂ, ਕੂਰਾ ਕੱਚ ਪਾਚਾ।
ਜਨ ਨਾਨਕ ਪ੍ਰੀਤ ਤ੍ਰਿਪਤ ਗੁਰ ਸਾਚਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।